ਫਿਰੋਜ਼ਪੁਰ ਦੇ ਪਿੰਡ ਖਾਈ ਫੇਮੇ ਕੇ ਵਿੱਚ ਨਿੱਜੀ ਰੰਜਿਸ਼ ਨੂੰ ਲੈ ਕੇ ਦੋ ਗੁੱਟਾਂ ਵਿੱਚ ਝੜਪ ਹੋਈ। ਝਗੜੇ ਦੌਰਾਨ ਗੋਲੀ ਚੱਲੀ, ਇੱਕ ਨੌਜਵਾਨ ਦੇ ਪੱਟ ਵਿੱਚ ਗੋਲੀ ਲੱਗੀ, ਉਸ ਦੀ ਹਾਲਤ ਗੰਭੀਰ ਹੈ, ਇੱਕ ਨਿੱਜੀ ਹਸਪਤਾਲ ਵਿੱਚ ਕਰਵਾਇਆ ਦਾਖਲ। ਫਿਰੋਜ਼ਪੁਰ ਦੇ ਪਿੰਡ ਖਾਈ ਫੇਮੇ ਕੇ ਦੀ ਘਟਨਾ ਦੱਸੀ ਜਾ ਰਹੀ ਹੈ। ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ। ਫਿਰੋਜ਼ਪੁਰ ਦੇ ਵਿੱਚ ਗੋਲੀਬਾਰੀ ਦੀ ਇੱਕ ਹੋਰ ਘਟਨਾ ਸਾਹਮਣੇ ਆਈ ਹੈ। ਫਿਰੋਜ਼ਪੁਰ ਦੇ ਪਿੰਡ ਖਾਈ ਫੇਮੇ ਕੇ ਵਿੱਚ ਨਿੱਜੀ ਰੰਜਿਸ਼ ਨੂੰ ਲੈ ਕੇ ਦੋ ਗੁੱਟਾਂ ਵਿੱਚ ਝੜਪ ਹੋ ਗਈ, ਜਿਸ ਦੌਰਾਨ ਇੱਕ ਗੁੱਟ ਨੇ ਗੋਲੀਆਂ ਚਲਾ ਦਿੱਤੀਆਂ। ਲੜਾਈ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਨ ਵਾਲੇ ਇੱਕ ਨੌਜਵਾਨ ਨੂੰ ਗੋਲੀ ਮਾਰ ਦਿੱਤੀ ਗਈ। ਗੰਭੀਰ ਜ਼ਖਮੀ ਨੌਜਵਾਨ ਨੂੰ ਤੁਰੰਤ ਫਿਰੋਜ਼ਪੁਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਦੋਵਾਂ ਗੁੱਟਾਂ ਵਿੱਚ ਲੰਬੇ ਸਮੇਂ ਤੋਂ ਚੱਲੀ ਆ ਰਹੀ ਰੰਜਿਸ਼ ਨੂੰ ਲੈ ਕੇ ਸ਼ੁਰੂ ਵਿੱਚ ਇੱਕ ਦੂਜੇ ਤੇ ਇੱਟਾਂ ਅਤੇ ਪੱਥਰਾਂ ਨਾਲ ਹਮਲਾ ਕੀਤਾ ਗਿਆ ਸੀ। ਜਦੋਂ ਬਲਜੀਤ ਸਿੰਘ ਲੜਾਈ ਖਤਮ ਕਰਨ ਗਿਆ ਤਾਂ ਦੂਜੀ ਧਿਰ ਨੇ ਗੋਲੀ ਚਲਾ ਦਿੱਤੀ, ਜਿਸ ਨਾਲ ਉਹ ਉਸ ਦੇ ਪੱਟ ਵਿੱਚ ਜਾ ਵੱਜੀ। ਨੌਜਵਾਨ ਇਸ ਵੇਲੇ ਗੰਭੀਰ ਹਾਲਤ ਵਿੱਚ ਹੈ। ਮੌਕੇ ਤੇ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਇੱਕ ਨਿੱਜੀ ਝਗੜੇ ਕਾਰਨ ਦੋ ਧਿਰਾਂ ਵਿਚਕਾਰ ਲੜਾਈ ਹੋਈ ਸੀ, ਜਿਸ ਦੌਰਾਨ ਗੋਲੀਬਾਰੀ ਹੋਈ। ਪੁਲਿਸ ਨੇ ਕਿਹਾ ਕਿ ਜਾਂਚ ਕੀਤੀ ਜਾ ਰਹੀ ਹੈ ਤੇ ਆਰੋਪੀਆਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਕਿਸੇ ਵਿਅਕਤੀ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ, ਕਿਸੇ ਨੂੰ ਨਹੀਂ ਬਖਸ਼ਿਆ ਜਾਵੇਗਾ।
ਮਾਮਲਾ ਇਹ ਆ ਕਿ ਇਹਨਾਂ ਦੀ ਪਹਿਲਾਂ ਵੀ ਲੜਾਈ ਚੱਲਦੀ ਸੀ। ਇਹਦਾ ਕੋਈ ਯਾਰ ਦੋਸਤ ਸੀ, ਇਹ ਮੁੰਡਾ ਜਿਹਦੇ ਗੋਲੀ ਵੱਜੀ ਆ, ਇਹਨਾਂ ਦਾ ਕੋਈ ਯਾਰ ਦੋਸਤ ਸੀ ਤੇ ਉਹ ਭਾਵੜੇ ਪਿੰਡ ਤੋਂ ਉਹ ਆਇਆ ਖਾਈ ਤੇ ਉਹਦੇ ਮੁੰਡੇ ਪੈ ਗਏ ਗਲ। ਇਹ ਉਹਨੂੰ ਮਗਰੋਂ ਛਡਾਉਣ ਗਏ ਸੀ ਤੇ ਜਦੋਂ ਛਡਾਉਣ ਗਏ, ਪਹਿਲਾਂ ਉਹ ਵੱਟੇ ਮਾਰਦੇ ਰਹੇ ਇਹਨਾਂ ਦੇ ਤੇ ਇਹ ਪਿੱਛੇ ਹੋ ਗਏ। ਬਾਅਦ ਚ ਉਹਨਾਂ ਫਾਇਰ ਮਾਰਿਆ ਤੇ ਇਹਦੀ ਲੱਤ ਇੱਥੇ ਵੱਜ ਗਿਆ, ਪੱਟ 'ਚ ਵੱਜ ਗਿਆ।
ਉਹ ਕਿੰਨੇ ਜਣੇ ਸੀ?
ਉਹ ਚਾਰ ਪੰਜ ਜਣੇ ਹੈਗੇ ਸੀ।
ਕਾਹਤੇ?
ਇਹ ਮੋਟਰਸਾਈਕਲਾਂ ਤੇ ਹੋਣਗੇ, ਬਾਕੀ ਮੈਂ ਤਾਂ ਕੋਲ ਨਹੀਂ ਹੈਗਾ ਸੀ ਤੇ ਅਸੀਂ ਥੋੜੇ ਪਿੱਛੇ ਖੜੇ ਹੋਏ ਸੀ। ਸਾਨੂੰ ਤਾਂ ਉਦੋਂ ਹੀ ਪਤਾ ਲੱਗਾ ਜਦੋਂ ਫਾਇਰ ਵੱਜਿਆ ਇਹ।
ਇਹ ਘਾਇਲ ਹੋਇਆ, ਕੀ ਨਾਮ ਕੀ ਇਹਦਾ?
ਬਲਜੀਤ ਸਿੰਘ, ਬਲਜੀਤ ਸਿੰਘ।
ਕਿੱਥੇ ਚ ਹੋਇਆ, ਕਿੱਥੇ ਮਸਲਾ?
ਇਹ ਖਾਈ ਫੇਮੇ ਕੀ ਜੀ।
ਉਹ ਬੰਦੇ ਕਿੱਥੋਂ ਦੇ ਸੀ?
ਉਹ ਗਾਮੇ ਵਾਲੇ ਭਾਵੜੇ ਦੇ ਸੀ ਸ਼ਾਇਦ ਇਹ।
ਕੋਈ ਪੁਰਾਣੀ ਰੰਜਿਸ਼ ਨੂੰ ਲੈ ਕੇ?
ਹਾਂਜੀ, ਕੋਈ ਲੜਾਈ ਚੱਲਦੀ ਸੀ ਪਹਿਲਾਂ।
ਪੁਰਾਣੇ ਰੰਜਿਸ਼ ਇਹਦੇ ਨਾਲ ਆ ਕਿ
ਨਾ ਨਾ, ਇਹਦੇ ਨਾਲ ਹੀ, ਜਿਨ੍ਹਾਂ ਦੇ ਮਗਰ ਗਿਆ ਸੀ ਉਹਦੇ ਨਾਲ ਹੀ।
ਕੀ ਨਾਂ ਤੁਹਾਡਾ ਜੀ?
ਗੁਰਮੁਖ ਸਿੰਘ ਜੀ।
ਤੁਸੀਂ ਕੀ ਲੱਗਦੇ ਹੋ?
ਮੈਂ ਫਰੈਂਡ ਹੀ ਹਾਂ ਜੀ।
ਡਾਕਟਰ ਸਾਹਿਬ, ਕੀ ਮਾਮਲਾ ਆਇਆ ਹੈ?
ਇਹ ਗਨ ਸ਼ਾਟ ਆਇਆ ਸੀ ਸਾਡੇ ਕੋਲ, ਕੁਝ ਟਾਈਮ ਹੋ ਗਿਆ। ਉਹਦੀ ਹਾਲਤ ਕਾਫੀ ਸੀਰੀਅਸ ਹੈ ਇਹਨਾਂ ਦੀ।
ਡਾਕਟਰ ਸਾਹਿਬ, ਕਿੱਥੇ ਗੋਲੀ ਲੱਗੀ ਹੈ?
ਖੱਬੇ ਪੱਟ ਤੇ ਵੱਜੀ ਹੈ ਗੋਲੀ ਇਹਨਾਂ ਦੀ।
ਕੀ ਇਸ ਤਰ੍ਹਾਂ ਦੀ ਹਾਲਤ ਹੈ ਹੁਣ ਪੇਸ਼ੈਂਟ?
ਹਾਲਤ ਨਾਜ਼ੁਕ ਹੈ, ਕਾਫੀ ਖੂਨ ਨਿਕਲ ਚੁੱਕਿਆ ਹੈ, ਇੰਜਰੀ ਲੱਗ ਰਹੀ ਹੈ, ਵੈਸਕੂਲਰ ਇੰਜਰੀ ਲੱਗਦੀ ਪਈ ਹੈ।
ਇੱਕ
ਕੀ ਨਾਮ ਹੈ ਸਰ ਉਹਨਾਂ ਦਾ?
ਬਲਜੀਤ ਸਿੰਘ।
ਇਹ ਕਿੱਥੋਂ ਦਾ ਰਹਿਣ ਵਾਲਾ ਸੀ?
ਖਾਈ ਫੇਮੇ ਦਾ ਦੱਸ ਰਿਹਾ।
ਕੀ ਨਾਂ ਡਾਕਟਰ ਸਾਹਿਬ ਤੁਹਾਡਾ?
ਡਾਕਟਰ ਵੈਭਵ।
ਸਰ, ਇਹ ਕਿੱਥੇ ਸਰ ਗੋਲੀ ਚੱਲੀ ਹੈਗੀ ਹੈ, ਕੀ ਮੈਟਰ ਹੈਗਾ ਸਰ?
ਬਲਜੀਤ ਸਿੰਘ ਸਨ of Sukhdev Singh ਵਾਸੀ ਖਾਈ ਫੇਮੇ ਕੇ ਦੇ ਇੰਜਰਡ ਹੋਣ ਬਾਰੇ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ। ਇਹਦੇ ਬਾਰੇ ਅਸੀਂ ਜਾਂਚ ਲਈ ਇੱਥੇ ਪਹੁੰਚੇ ਹਾਂ। ਜਾਂਚ ਤੋਂ ਬਾਅਦ ਜੋ ਵੀ ਫਰਦਰ ਐਕਸ਼ਨ ਹੋਏਗਾ, ਉਹ ਕਾਨੂੰਨ ਅਨੁਸਾਰ ਅਸੀਂ ਕਾਰਵਾਈ ਕਰਾਂਗੇ।
ਸਰ, ਇੱਕ ਜਣਾ ਘਾਇਲ ਹੋਇਆ?
ਇੱਕ ਇੰਜਰਡ ਹੋਇਆ।
ਇਹ ਕੀ ਨਾਮ ਕੀ ਹੈਗਾ ਜਿਹੜਾ ਘਾਇਲ ਹੋਇਆ?
ਬਲਜੀਤ ਸਿੰਘ ਜੀ।
ਅੱਛਾ, ਇਹਨਾਂ ਦਾ ਕੀ ਮਸਲਾ ਕੀ ਹੋਇਆ ਸਰ? ਉੱਥੇ ਕੋਈ ਲੜਾਈ ਚੱਲਦੀ ਹੈਗੀ ਸੀ?
ਫਿਲਹਾਲ ਅਸੀਂ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ, ਪਰ ਇਹ ਪਤਾ ਲੱਗਿਆ ਵੀ ਇਹਨਾਂ ਦੀ ਆਪਸ ਵਿੱਚ ਕੋਈ ਨਿੱਜੀ ਰੰਜਿਸ਼ ਸੀ।
ਕੋਈ ਪੁਰਾਣੀ ਰੰਜਿਸ਼ ਸੀਗੀ ਇਹਨਾਂ ਦੀ?
ਨਿੱਜੀ ਰੰਜਿਸ਼ ਬਾਰੇ ਦੱਸ ਰਿਹਾ, ਬਾਕੀ ਅਸੀਂ ਅਜੇ ਸਾਰੇ ਮਾਮਲੇ ਦੀ ਤਫਤੀਸ਼ ਕਰਾਂਗੇ, ਜਾਂਚ ਪੜਤਾਲ ਕਰਾਂਗੇ। ਜਾਂਚ ਤੋਂ ਬਾਅਦ ਜੋ ਫੈਕਟ ਆਉਣਗੇ, ਉਹਦੇ ਮੁਤਾਬਕ ਜਿਹੜੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ।
ਗੋਲੀ ਚਲਾਉਣ ਵਾਲੇ ਦਾ ਕੋਈ ਪਤਾ ਲੱਗਾ ਜੀ?
ਇਹਦੀ ਜਾਂਚ ਕਰ ਰਹੇ ਹਾਂ ਜੀ, ਸਾਰੀ ਪੜਤਾਲ ਕਰ ਰਹੇ ਹਾਂ।